ਸ਼ਾਮਾ ਮੁਖਰਜੀ ਦੀ ਬਰਸੀ ਪਿੰਡ ਸਾਦਿਕ ਵਿਖੇ ਸ਼ਿੰਦਰ ਸਿੰਘ ਦੇ ਗ੍ਰਹਿ ਵਿਖੇ ਗੌਰਵ ਕੱਕੜ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਮਨਾਈ ਗਈ। ਇਸ ਦੌਰਾਨ ਉਹਨਾਂ ਨੇ ਸ਼ਾਮਾ ਮੁਖਰਜੀ ਦੀ ਫੋਟੋ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਅਤੇ ਸ਼ਾਮਾ ਮੁਖਰਜੀ ਅਮਰ ਰਹਿਣ ਦੇ ਨਾਅਰੇ ਲਾਏ। ਬੀਜੇਪੀ ਪਾਰਟੀ ਦੇ ਪ੍ਰਧਾਨ ਗੌਰਵ ਕੱਕੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼ਾਮਾ ਮੁਖਰਜੀ ਦੀ ਸ਼ਹੀਦੀ ਬਾਰੇ ਚਾਨਣਾ ਪਾਇਆ। ਇਸ ਮੌਕੇ ਤੇ ਬੀਜੇਪੀ ਪਾਰਟੀ ਦੇ ਅਹੁਦੇਦਾਰ ਅਤੇ ਆਗੂ ਆਦਿ ਹਾਜ਼ਰ ਸਨ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
शहीद मुखर्जी, वो कश्मीर हमारा है। श्यामा प्रसाद मुखर्जी अमर रहे। श्यामा प्रसाद मुखर्जी अमर रहे।
ਅੱਜ ਬਰਸੀ ਮਨਾਈ ਗਈ ਸ਼ਾਮਾ ਮੁਖਰਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
23 ਜੂਨ ਵਾਲਾ ਦਿਨ ਸਾਡੇ ਉਹ ਯੋਧਾ, ਉਹ ਹਿੰਦੁਸਤਾਨ ਦੇ ਮਹਾਨ ਨੇਤਾ ਅਮਰ ਸ਼ਹੀਦ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦੀ ਅੱਜ ਅਸੀਂ ਜਯੰਤੀ ਮਨਾਈ ਹੈ। ਅੱਜ ਦਾ ਦਿਨ ਸ਼ਾਮਾ ਪ੍ਰਸਾਦ ਮੁਖਰਜੀ ਨੇ ਜਦੋਂ ਸ਼ਹੀਦ ਕੀਤਾ ਗਿਆ ਸੀ ਤੇ ਅੱਜ ਦੇ ਦਿਨ ਪਵਿੱਤਰ ਦਿਨ ਨੂੰ ਅਸੀਂ ਯਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਬਦੌਲਤ ਜੋ ਅੱਜ ਕਸ਼ਮੀਰ ਦੇ ਵਿੱਚ, ਕਿਉਂਕਿ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਜਾਣਾ ਹੁੰਦਾ ਸੀ, ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਸੀ, ਮਨਜ਼ੂਰੀ ਲੈਣੀ ਪੈਂਦੀ ਸੀ, ਤਾਂ ਫਿਰ ਜਾਣਾ ਪੈਂਦਾ ਸੀ। ਸ਼ਾਮਾ ਪ੍ਰਸਾਦ ਮੁਖਰਜੀ ਸਾਡੇ ਉਹ ਨੇਤਾ ਨੇ ਜਿਨ੍ਹਾਂ ਨੇ ਬਿਨਾਂ ਮਨਜ਼ੂਰੀ ਤੋਂ ਗਏ। ਉਹ ਕਹਿੰਦੇ ਸੀ ਇੱਕ ਹਿੰਦੁਸਤਾਨ ਦੇ ਵਿੱਚ ਇੱਕ ਹੀ ਝੰਡਾ ਹੋਣਾ ਚਾਹੀਦਾ, ਇਹ ਨਹੀਂ ਵੀ ਭਾਰਤ ਦੇ ਵਿੱਚ ਦੋ ਝੰਡੇ, ਵੀ ਜੰਮੂ ਕਸ਼ਮੀਰ ਦੇ ਵਿੱਚ ਝੰਡਾ ਹੋਰ ਤੇ ਉਦੂੰ ਬਾਅਦ ਚ ਝੰਡਾ ਹੋਰ, ਉੱਥੋਂ ਦਾ ਕਾਨੂੰਨ ਅੱਡ ਤੇ ਭਾਰਤ ਦਾ ਕਾਨੂੰਨ ਅੱਡ। ਇਹਦੇ ਲਈ ਜੋ ਆਵਾਜ਼ ਚੱਕੀ, ਸ਼ਾਮਾ ਪ੍ਰਸਾਦ ਮੁਖਰਜੀ ਨੇ ਚੱਕੀ ਤੇ ਕਸ਼ਮੀਰ ਦੀ ਲੜਾਈ ਉਹ ਲੜਦੇ ਰਹੇ। ਅੱਜ ਉਹਨਾਂ ਦੀ ਆਵਾਜ਼ ਚੱਕੀ ਤੇ ਮਾਣਯੋਗ ਮੋਦੀ ਸਾਹਿਬ ਨੇ ਜੋ 370 ਦੀ ਧਾਰਾ ਹਟਾਈ ਹੈ, ਉਹਦਾ ਜੋ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਵਧੀਆ ਲੋਕਾਂ ਨੂੰ ਬੈਨੀਫਿਟ ਮਿਲਿਆ, ਲੋਕ ਬਹੁਤ ਖੁਸ਼ ਆ। ਹੁਣ ਸਾਡਾ ਉੱਥੇ ਇੱਕ ਹੀ ਝੰਡਾ, ਇੱਕ ਹੀ ਸੰਵਿਧਾਨ ਆ। ਤੇ ਮੁਖਰਜੀ ਨੇ ਆਪਣੀ ਜਾਨ ਦਾ ਬਲੀਦਾਨ ਦੇ ਕੇ ਅੱਜ ਸਾਨੂੰ ਇਹ ਇੱਕ ਹੀ ਝੰਡਾ, ਇੱਕ ਹੀ ਸਾਡੇ ਦੇਸ਼ ਦਾ ਫਲੈਗ ਉੱਥੇ ਜਦੋਂ 26 ਜਨਵਰੀ ਤੇ 15 ਅਗਸਤ ਤੇ ਲਹਿਰਾਇਆ ਜਾਂਦਾ ਤਾਂ ਸਾਨੂੰ ਮਾਣ ਮਹਿਸੂਸ ਹੁੰਦਾ। जहाँ हुए शहीद मुखर्जी, वो कश्मीर हमारा है।